ਜਮਾ ਨਵੀਂ ਕੋਠੀ ਮਾਲਕ ਨੇ ਬਣਾਈ ਹੈ, ਮਾਲਕ ਨੇ ਵੇਚਣ ਵਾਸਤੇ ਨਹੀਂ ਬਣਾਈ ਸੀ। ਸਾਰੀ ਕੋਠੀ ਨਕਸ਼ੇ ਤੇ ਤਿਆਰ ਹੋਈ ਹੈ ਜੀ। ਡਬਲ ਸਟੋਰੀ ਦਾ ਨਕਸ਼ਾ ਮਿਲ ਜੂਗਾ ਤੇ ਮਾਲਕ ਨੇ ਤੇ ਸਾਰੇ ਪਰਿਵਾਰ ਨੇ ਬਾਹਰ ਜਾਣਾ ਹੈਗਾ, ਤਾਂ ਕਰਕੇ ਮਾਲਕ ਨੇ ਆਪਦੀ ਕੋਠੀ ਜਿਹੜੀ ਹੁਣ ਵੇਚਣੀ ਹੈ ਜੀ। ਜਮਾ ਨਵੀਂ ਕੋਠੀ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਰੇਟ ਵੀ ਤੁਹਾਨੂੰ ਪਸੰਦ ਆਊਗਾ। ਵਾਰੀ ਸਿਰ ਆਪਾਂ ਗੱਲ ਵੀ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 738000 ਪੂਰਾ 26173। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਕਿਸੇ ਵੀ ਏਰੀਆ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਵੇਚਣਾ ਚਾਹੁੰਦੇ ਹੋ, ਵੀਡੀਓ ਜਾਣਕਾਰੀ ਫੋਟੋ ਆਪਣੇ ਕੋਲੇ ਭੇਜੋ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਕੋਠੀ ਕਾਹਤੋਂ ਵੇਚਣੀ ਹੈ ਜੀ, ਇਹ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ। ਜਮਾ ਨਵੀਂ ਕੋਠੀ ਹੈ ਜੀ। ਮਾਲਕ ਕਹਿੰਦੇ ਨੇ 2 ਸਾਲ ਮਸਾਂ ਹੀ ਹੋਇਆ ਕੋਠੀ ਬਣਾਈ ਨੂੰ। ਕੋਠੀ ਕਿੱਥੇ ਹੈ ਜੀ, ਕਿੰਨਾ ਰੇਟ ਹੈ, ਕਾਹਤੋਂ ਵੇਚਣੀ ਹੈ, ਸਾਰਾ ਕੁਝ ਤੁਹਾਨੂੰ ਮੈਂ ਦੱਸ ਦਿਆਂ ਜੀ। ਤੇ ਮਾਲਕ ਤੇ ਸਾਰਾ ਪਰਿਵਾਰ ਜੀ ਬਾਹਰ ਚੱਲੇ ਨੇ, ਤਾਂ ਕਰਕੇ ਮਾਲਕ ਨੇ ਕੋਠੀ ਆਪਦੀ ਵੇਚਣੀ ਹੈ। ਤੇ ਪਹਿਲਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ ਕਾਹਤੋਂ ਵੇਚਣੀ ਹੈ, ਰੇਟ ਤੇ ਸਾਰਾ ਕੁਝ ਤੁਹਾਨੂੰ ਵੀਡੀਓ 'ਚ ਮੈਂ ਕਨਫਰਮ ਕਰਵਾ ਦੇਣਾ ਜੀ। ਕੋਠੀ ਦੇ ਅੰਦਰ ਵੀ ਆਪਾਂ ਚੱਲਦੇ ਹਾਂ ਤੇ ਇਹ ਕੋਠੀ ਹੈ ਜੀ ਜਿਹੜੀ ਸਕਰੀਨ ਤੇ ਤੁਹਾਨੂੰ ਦਿਖ ਰਹੀ ਹੈ ਜੀ। ਤੇ ਮਾਲਕ ਕਹਿੰਦੇ ਨੇ ਵੀ ਸਾਰੀ ਕੋਠੀ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ। ਡਬਲ ਸਟੋਰੀ ਦਾ ਨਕਸ਼ਾ ਇਹਨਾਂ ਨੇ ਚੱਕਿਆ ਹੋਇਆ ਤੇ ਸਿੰਗਲ ਪੋਰਸ਼ਨ ਬਣਿਆ ਹੋਇਆ। ਡਬਲ ਪੋਰਸ਼ਨ, ਉੱਪਰ ਦਾ ਪੋਰਸ਼ਨ ਇਨ ਫਿਊਚਰ ਕਿਸੇ ਨੇ ਪਾਉਣਾ ਤਾਂ ਨਕਸ਼ੇ ਤੇ ਬਣੀ ਹੋਈ ਹੈ ਜੀ। ਇਹਦਾ ਨਕਸ਼ਾ ਵੀ ਤੁਹਾਨੂੰ ਸਕਰੀਨ ਤੇ ਮੈਂ ਲਾ ਦੂੰਗਾ। ਬਾਕੀ ਤੁਸੀਂ ਦੇਖੋ ਜੀ, ਫਰੰਟ ਇਹੋ ਜਿਹਾ ਤੇ ਜਿਹੜਾ ਰਸਤਾ ਲੱਗਦਾ ਸੀ ਉਹ ਵੀ ਪੂਰਾ ਖੁੱਲ੍ਹਾ ਡੁੱਲਾ ਰਸਤਾ ਲੱਗਦਾ। ਤੇ ਕੋਠੀ ਜਿਹੜੀ ਇਹ ਬਣੀ ਹੋਈ ਹੈ ਇੱਕ ਕਲੋਨੀ ਦੇ ਵਿੱਚ ਬਣੀ ਹੋਈ ਹੈ। ਕਿਹੜੀ ਕਲੋਨੀ ਹੈ ਜੀ, ਕਿੱਥੇ ਹੈ, ਤੁਹਾਨੂੰ ਸਾਰਾ ਕੁਝ ਮੈਂ ਦੱਸਦਾ। ਜੇ ਆਪਾਂ ਸਭ ਤੋਂ ਪਹਿਲਾਂ ਜਗ੍ਹਾ ਦੀ ਗੱਲ ਕਰੀਏ ਤਾਂ ਥਾਂ ਤੁਹਾਨੂੰ ਮੈਂ ਦੱਸ ਦਿੰਦਾ, ਰਜਿਸਟਰੀ ਵਾਲੀ ਥਾਂ ਤੁਹਾਨੂੰ ਮਿਲੂਗੀ ਇਹ। ਤੇ ਜਿਹੜੀ ਜਗ੍ਹਾ ਹੈ ਜੀ, ਜੇ ਆਪਾਂ ਗਜ਼ਾਂ ਦੇ ਵਿੱਚ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ 169 ਗਜ਼ ਜਗ੍ਹਾ ਹੈ। ਜੇ ਆਪਾਂ ਬਿਸਵੇ ਦੇ ਵਿੱਚ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ 3.5 ਬਿਸਵੇ ਤੋਂ 6 ਗਜ਼ ਘੱਟ ਹੈ ਜੀ। ਤੇ ਬਹੁਤ ਵਧੀਆ ਕੋਠੀ ਹੈ ਜੀ, ਰਜਿਸਟਰੀ ਵਾਲੀ ਜਗ੍ਹਾ ਹੈ। ਬਣੀ ਨੂੰ ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਬਾਕੀ ਕੀ ਕੁਝ ਬਣਿਆ ਹੋਇਆ ਤੁਹਾਨੂੰ ਵੀਡੀਓ ਦੇ ਅੰਦਰ ਸਾਰਾ ਕੁਝ ਪਤਾ ਲੱਗ ਜੂਗਾ। ਤੇ ਅੰਦਰ ਤੁਹਾਨੂੰ ਆਪਾਂ ਦਿਖਾਉਂਦੇ ਆ ਜੀ ਕੀ ਕੁਝ ਬਣਿਆ ਹੋਇਆ। ਸਭ ਤੋਂ ਪਹਿਲਾਂ ਤਾਂ ਬਾਥਰੂਮ ਏਰੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ ਜਦੋਂ ਆਪਾਂ ਅੰਦਰ ਨੂੰ ਐਂਟਰ ਕਰਦੇ ਹਾਂ ਜੀ। ਮੇਨ ਗੇਟ ਪੂਰਾ ਵਧੀਆ ਜੀ ਤੇ ਜਿਹੜਾ ਰਸਤਾ ਲੱਗਦਾ ਜੀ, ਰਸਤੇ ਤੋਂ ਕਾਫੀ ਉੱਚੀ ਚੱਕ ਕੇ ਇਹਨਾਂ ਨੇ ਕੋਠੀ ਆਪਦੀ ਪਾਈ ਹੋਈ ਹੈ ਜੀ। ਪਾਣੀ ਵਾਸਤੇ ਆਪਾਂ ਨੂੰ ਵਧੀਆ ਮਿਲ ਜੂ ਜੀ। ਬਾਕੀ ਨਵੀਂ ਕੋਠੀ ਹੈ ਜੀ, 2 ਸਾਲ ਮਸਾਂ ਹੀ ਹੋਇਆ ਕੋਠੀ ਬਣਾਈ ਨੂੰ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਇੱਕ ਤਾਂ ਸਭ ਤੋਂ ਪਹਿਲਾਂ ਬਾਥਰੂਮ ਮਿਲ ਜੂਗਾ, ਬਾਥਰੂਮ ਦੇ ਨਾਲ ਹੀ ਆਪਾਂ ਨੂੰ ਕਾਫੀ ਸਪੇਸ ਮਿਲ ਜੂਗੀ। ਇੱਥੇ ਇਹਨਾਂ ਨੇ ਟੂਟੀਆਂ ਲਾਈਆਂ ਹੋਈਆਂ, ਕੱਪੜੇ ਧੋਣ ਵਾਲੀ ਮਸ਼ੀਨ ਇੱਥੇ ਲਾਉਣੀ ਹੈ ਜੀ, ਇੱਥੇ ਲੱਗ ਜੂਗੀ। ਬਾਕੀ ਭਾਂਡੇ ਧੋਣ ਵਾਸਤੇ, ਕੱਪੜੇ ਧੋਣ ਵਾਸਤੇ ਵਾਧੂ ਥਾਂ ਹੈ ਜੀ। ਤੇ ਬਾਕੀ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ ਸਾਰਾ ਕੁਝ। ਮਾਲਕ ਨੇ ਜਿੰਨਾ ਵੀ ਕੰਮ ਕਰਵਾ ਰੱਖਿਆ ਕੋਠੀ ਦਾ, ਵਧੀਆ ਇਹਨਾਂ ਨੇ ਕਰਵਾਇਆ ਹੋਇਆ। ਜੇ ਆਪਾਂ ਥੱਲੇ ਗੱਲ ਕਰੀਏ ਫਰਸ਼ ਦੀ ਤਾਂ ਆਪਾਂ ਨੂੰ ਸੀਮੈਂਟਡ ਫਰਸ਼ ਦੇਖਣ ਨੂੰ ਮਿਲੂਗਾ ਜੀ।
ਜੇ ਪਲਸਤਰ ਦੀ ਗੱਲ ਕਰੀਏ, ਸਾਰੀ ਕੋਠੀ ਨੂੰ ਪਲਸਤਰ ਹੋਇਆ ਜੀ ਅੰਦਰੋਂ, ਬਾਹਰੋਂ ਵੀ ਤੁਸੀਂ ਦੇਖ ਲਿਆ ਸੀਗਾ। ਲਾਈਟਿੰਗ ਦਾ ਸਾਰਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ। ਬਾਕੀ ਲੋਬੀ ਜਿਹੜੀ ਆਪਾਂ ਨੂੰ ਮਿਲੂਗੀ, ਬਹੁਤ ਵੱਡੇ ਏਰੀਆ 'ਚ ਖੁੱਲੀ ਡੁੱਲੀ ਆਪਾਂ ਨੂੰ ਲੋਬੀ ਮਿਲੂਗੀ। ਬਾਕੀ ਜਗ੍ਹਾ ਵਾਫਰ ਹੈ ਜੀ, ਕੋਈ ਇੱਦਾਂ ਹੈ ਨਹੀਂ ਵੀ ਆਪਾਂ ਨੂੰ ਘੱਟ ਥਾਂ ਮਿਲੂਗੀ, ਥਾਂ ਵਾਧੂ ਹੈ ਜੀ। ਇੱਕ ਆਪਾਂ ਨੂੰ ਇਹ ਮਿਲ ਜੂਗਾ ਪੋਰਚ ਏਰੀਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਜੇ ਆਪਣੇ ਕੋਲੇ ਗੱਡੀ ਹੈਗੀ ਹੈ, ਕੋਈ ਮਸ਼ੀਨਰੀ ਹੈ, ਆਰਾਮ ਨਾਲ ਅੰਦਰ ਸਿੱਧੀ ਲੱਗੂਗੀ, ਕੋਈ ਵੀ ਗੱਡੀ ਹੈ ਜੀ, ਸਵਿਫਟ ਹੈ, ਡਿਜ਼ਾਇਰ ਹੈ, ਕੋਈ ਵੀ ਹੈ ਜੀ, ਕੋਠੀ ਦੇ ਅੰਦਰ ਗੱਡੀ ਲੱਗਦੀ ਹੈ। ਤੇ ਲੋਬੀ ਦੇ ਵਿੱਚੋਂ ਹੀ ਆਪਾਂ ਨੂੰ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਬਾਕੀ ਜਿਹੜਾ ਕੋਠੀ ਦਾ ਨਕਸ਼ਾ ਜਿਹੜਾ ਇਹਨਾਂ ਨੇ ਚੱਕਿਆ ਹੋਇਆ, ਬਣਵਾਇਆ ਹੋਇਆ, ਉਹ ਤੁਹਾਨੂੰ ਸਕਰੀਨ ਤੇ ਮੈਂ ਲਾਤਾ ਸੀਗਾ ਤੇ ਤੁਹਾਨੂੰ ਮੈਂ ਉਮੀਦ ਕਰਦਾ ਵੀ ਪਸੰਦ ਆ ਗਿਆ ਹੋਊਗਾ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਕੋਠੀ ਵੀ ਇਹ ਵਧੀਆ ਲੱਗ ਰਹੀ ਹੋਵੇਗੀ। ਬਾਕੀ ਕੋਠੀ ਦੀ ਜਿਹੜੀ ਰਸੋਈ ਆਪਾਂ ਨੂੰ ਮਿਲੂਗੀ, ਉਹ ਵੀ ਪੂਰੀ ਵਧੀਆ ਦੇਖਣ ਨੂੰ ਮਿਲੂਗੀ। ਤੇ ਰਸੋਈ ਦੇ ਨਾਲ ਹੀ ਆਪਾਂ ਨੂੰ ਇੱਕ ਕਮਰਾ ਦੇਖਣ ਨੂੰ ਮਿਲ ਜੂਗਾ ਇਹ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਜੀ। ਤੇ ਸਾਰਾ ਕੁਝ ਤੁਸੀਂ ਚੈੱਕ ਕਰ ਹੀ ਰਹੇ ਹੋ। ਬਾਕੀ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ ਜੀ ਤੁਹਾਨੂੰ ਕੋਠੀ ਇਹ ਕਿਵੇਂ ਦੀ ਲੱਗ ਰਹੀ ਹੈ ਜੀ। ਬਾਕੀ ਕੋਠੀ ਦੇ ਬੈਕ ਸਾਈਡ ਵੀ ਆਪਾਂ ਨੂੰ ਕਾਫੀ ਸਪੇਸ ਦੇਖਣ ਨੂੰ ਮਿਲੂਗੀ, ਉਧਰ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ ਜੀ। ਜਗ੍ਹਾ ਕਿੰਨੀ ਹੈ ਜੀ ਤੁਹਾਨੂੰ ਪਤਾ ਲੱਗ ਹੀ ਗਿਆ। ਕੋਠੀ ਦਾ ਛਤਾਅ ਬਹੁਤ ਹੋਇਆ ਸੀ, ਕੋਠੀ ਦਾ ਨਕਸ਼ਾ ਬਹੁਤ ਵਧੀਆ ਸੀ। ਬਾਕੀ ਲਾਈਟਿੰਗ ਦਾ ਤੇ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ। ਮਾੜਾ ਮੋਟਾ ਜਿਹਾ ਪੈਂਡਿੰਗ ਦੇ ਵਿੱਚ ਹਲੇ ਥੋੜਾ ਬਹੁਤਾ ਪਿਆ ਗਾ, ਜਿਵੇਂ ਕਿ ਇਹਦੇ ਵਿੱਚ ਰਸੋਈ ਦੇ ਅੰਦਰ ਜਿਵੇਂ ਕਿ ਵਿੰਡੋ ਤੁਸੀਂ ਦੇਖ ਰਹੇ ਹੋ ਜੀ, ਇਹਦੇ ਅੰਦਰ ਨਾ ਤਾਂ ਕੋਈ ਵਿੰਡੋ ਲੱਗੀ ਹੋਈ ਹੈ ਜੀ, ਨਾ ਕੋਈ ਸ਼ੀਸ਼ੇ ਪਾਏ ਹੋਏ ਨੇ। ਇੱਦਾਂ ਦਾ ਥੋੜਾ ਬਹੁਤਾ ਕੰਮ ਪਿਆ ਗਾ। ਬਾਕੀ ਜਿੰਨਾ ਕੰਮ ਹੋਇਆਗਾ ਉਹ ਵੀ ਵਧੀਆ ਸੀ। ਬਾਕੀ ਜਿੰਨਾ ਪੈਂਡਿੰਗ ਦੇ ਵਿੱਚ ਪਿਆ ਸੀ ਉਹ ਤਾਂ ਕਰਵਾਉਣਾ ਪਊਗਾ। ਬਾਕੀ ਇਹਨਾਂ ਨੇ ਸਾਰੀ ਕੋਠੀ ਤਿਆਰ ਕਰਵਾਉਣੀ ਸੀਗੀ, ਬਸ ਬਾਹਰ ਦਾ ਪਲਾਨ ਬਣ ਗਿਆ ਜੀ, ਤਾਂ ਕਰਕੇ ਬਸ ਕੋਠੀ ਹੈ ਜਿਹੜੀ ਇਹ ਵੇਚਣੀ ਪੈ ਰਹੀ ਹੈ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ, ਤਾਂ ਆਪਣੇ ਕੋਲੇ ਜਿਹੜੀ ਇਹ ਕੋਠੀ ਮਾਲਕ ਨੇ ਭੇਜੀ ਹੈ, ਇਹਨਾਂ ਨੇ ਪਿੰਡ ਕਹਿਲਪੁਰ ਬੜੇਚ ਦੱਸਿਆ ਸੀ। ਪਿੰਡ ਕਹਿਲਪੁਰ ਬੜੇਚ ਨੇੜੇ ਕਲੋਨੀ ਹੈ ਜੀ, ਉੱਥੇ ਕੋਠੀ ਇਹ ਤੁਹਾਨੂੰ ਮਿਲ ਜੂਗੀ। ਸ਼ਹਿਰ ਜਿਹੜਾ ਲੱਗਦਾ ਜੀ ਇਹਨਾਂ ਨੂੰ ਨੇੜੇ ਮੁੱਲਾਂਪੁਰ ਦਾਖਾ ਲੱਗਦਾ ਤੇ ਜ਼ਿਲ੍ਹਾ ਜਿਹੜਾ ਹੈਗਾ ਜੀ ਇਹਨਾਂ ਦਾ ਲੁਧਿਆਣਾ ਹੈਗਾ। ਤੁਸੀਂ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਦੇਖਣੀ ਹੈ ਜੀ। ਤੇ ਤੁਹਾਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ, ਬਾਕੀ ਮੈਂ ਉਮੀਦ ਕਰਦਾ ਜੀ। 26 ਕੁ ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ, 26 ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਦੱਸ ਹੀ ਰਹੇ ਹਾਂ ਜੀ, ਤੁਸੀਂ ਬਾਕੀ ਸਾਰਾ ਕੁਝ ਦੇਖ ਰਹੇ ਹੋ ਜੀ ਵੀਡੀਓ 'ਚ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਤੇ ਪਿੰਡ ਤੋਂ ਬਾਹਰ ਇੱਕ ਕਲੋਨੀ ਬਣੀ ਹੋਈ ਹੈ ਜੀ, ਕਲੋਨੀ ਦੇ ਵਿੱਚ ਤੁਹਾਨੂੰ ਕੋਠੀ ਇਹ ਮਿਲ ਜੂਗੀ। ਜਿਹੜਾ ਪਿੰਡ ਤੁਹਾਨੂੰ ਮੈਂ ਦੱਸਿਆ ਸੀਗਾ ਕਹਿਲਪੁਰ ਬੜੇਚ, ਉੱਥੇ ਬਾਹਰ ਇੱਕ ਕਲੋਨੀ ਬਣੀ ਹੋਈ ਹੈ ਪਿੰਡ ਤੋਂ ਬਾਹਰ ਬਾਹਰ, ਉੱਥੇ 169 ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਬਾਕੀ ਨਵੀਂ ਕੋਠੀ ਹੈ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ।
ਰੇਟ 26 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। 26 ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ, ਘਾਟਾ ਵਾਧਾ ਹੋ ਜਾਊਗਾ, ਕੋਈ ਫਿਕਸ ਇਹ ਰੇਟ ਨਹੀਂ ਹੈਗਾ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਸਕਦੇ ਹੋ। ਜਾਣ ਤੋਂ ਪਹਿਲਾਂ ਜੇ ਮਾਲਕ ਨਾਲ ਫੋਨ ਤੇ ਗੱਲ ਕਰਨੀ ਹੈ ਜੀ, ਮਾਲਕ ਨਾਲ ਫੋਨ ਤੇ ਵੀ ਗੱਲ ਤੁਸੀਂ ਕਰ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, 9779408386। ਜਿੰਨੇ ਤੁਸੀਂ ਦੇਖ ਰਹੇ ਹੋ, ਫਿਰ ਤੋਂ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ ਇੱਕ ਵਾਰ ਫਿਰ ਤੋਂ ਦੁਬਾਰਾ, 9779408386। ਗੱਲ ਕਰ ਲਿਓ ਤੁਸੀਂ ਆਪ ਹੀ ਜੀ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਵੀਡੀਓ ਵੀ ਪਸੰਦ ਆ ਗਈ ਜੀ, ਕੋਠੀ ਵੀ ਤੁਹਾਨੂੰ ਪਸੰਦ ਆ ਗਈ। ਜੇ ਤੁਹਾਨੂੰ ਰੇਟ ਵਧੀਆ ਲੱਗੇ ਜੀ, ਕੋਠੀ ਵਧੀਆ ਲੱਗੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗਾਂ, ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਜੀ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ। ਵੀਡੀਓ, ਜਾਣਕਾਰੀ, ਫੋਟੋਆਂ ਜਮਾ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਆਪਣਾ ਕੋਈ ਕਮਿਸ਼ਨ, ਦਲਾਲੀ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਸਾਰਾ ਕੰਮ ਆਪਾਂ ਜਮਾ ਫ੍ਰੀ 'ਚ ਹੀ ਕਰਦੇ ਹਾਂ। ਬਾਕੀ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਹਰ ਰੋਜ਼ ਆਪਣੀ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ। ਤੇ ਜਿਨ੍ਹਾਂ ਦੀ ਫਰਮਾਇਸ਼ ਤੇ ਆਪਾਂ ਅੱਜ ਕੋਠੀ ਇਹ ਲੈ ਕੇ ਪਹੁੰਚੇ ਹਾਂ, ਏਰੀਆ ਲੈ ਕੇ ਪਹੁੰਚੇ ਹਾਂ ਜੀ, ਉਹਨਾਂ ਦੇ ਕਮੈਂਟ ਵੀ ਆਪਾਂ ਸਕਰੀਨ ਤੇ ਲਾਤੇ, ਤੁਹਾਨੂੰ ਮੈਂ ਦੱਸ ਵੀ ਦੇਣਾ ਜੀ। ਬਾਕੀ ਕਮੈਂਟ ਤੁਹਾਨੂੰ ਮਿਲ ਗਏ ਹੋਣਗੇ। ਜਿਹੜਾ ਪਹਿਲਾ ਕਮੈਂਟ ਹੈ ਜੀ, ਇਹਨਾਂ ਦਾ ਨਾਮ ਹੈ ਸਰਦਾਰਨੀ। ਬਹੁਤ ਸੋਹਣਾ ਨਾਮ ਰੱਖਿਆ ਹੋਇਆ ਜੀ। ਪਹਿਲੀ ਗੱਲ ਇਹ ਹੈ ਜੀ, ਮੇਰੀ ਭੈਣ ਨੇ ਇਹ ਤੇ ਇਹਨਾਂ ਨੇ ਲੁਧਿਆਣੇ ਏਰੀਆ ਚੋਂ ਕਿਹਾ ਹੈਗਾ, ਲੁਧਿਆਣੇ ਏਰੀਆ ਚੋਂ ਇਹਨਾਂ ਦੀ ਫਰਮਾਇਸ਼ ਤੇ ਆਪਾਂ ਕੋਠੀ ਅੱਜ ਲੈ ਕੇ ਪਹੁੰਚੇ ਹਾਂ ਜੀ। ਜਿਹੜਾ ਦੂਜੇ ਨੰਬਰ ਤੇ ਕਮੈਂਟ ਹੈ ਜੀ, ਰਣਜੀਤ ਗਰੇਵਾਲ। ਇਹਨਾਂ ਦੋਵਾਂ ਨੇ ਬਹੁਤ ਜ਼ਿਆਦਾ ਕਮੈਂਟ ਪਾਏ ਸੀਗੇ, ਇਹਨਾਂ ਦੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਇਹਨਾਂ ਨੇ ਵੀ ਲੁਧਿਆਣੇ ਏਰੀਆ ਚੋਂ ਕਿਹਾ ਸੀਗਾ, ਲੁਧਿਆਣੇ ਦੇ ਨੇੜੇ ਤੇੜੇ ਕਿਹਾ ਸੀਗਾ ਦੱਸਣ ਵਾਸਤੇ, ਤੇ ਆਪਾਂ ਕੋਠੀ ਅੱਜ ਵਧੀਆ ਲੈ ਕੇ ਪਹੁੰਚੇ ਹਾਂ ਜੀ। ਬਾਕੀ ਤੁਸੀਂ ਵੀ ਕਮੈਂਟ ਕਰੋ ਜੀ, ਹੋ ਸਕਦਾ ਅਗਲਾ ਕਮੈਂਟ ਤੁਹਾਡਾ ਸਕਰੀਨ ਤੇ ਹੋ ਜੇ, ਤੁਹਾਡਾ ਨਾਮ ਵੀ ਆਪਾਂ ਲਵਾਂਗੇ ਜੀ। ਬਾਕੀ ਕਿਹੜੇ ਏਰੀਆ 'ਚੋਂ ਕੋਠੀ, ਘਰ, ਮਕਾਨ ਤੁਹਾਨੂੰ ਕਿੰਨੇ ਕੁ ਰੇਟ ਤੱਕ ਚਾਹੀਦਾ, ਕਮੈਂਟ ਕਰਿਆ ਕਰੋ ਜੀ। ਵੇਚਣਾ ਚਾਹੁੰਦੇ ਹੋ ਤਾਂ ਵੀ ਭੇਜੋ, ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਲਿਖੇ ਰਹਿੰਦਾ ਜੀ। ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਕੋਠੀ, ਘਰ, ਮਕਾਨ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।